ਜਸ਼ਨ, ਕੀ ਹੋਇਆ, ਰੋਈ ਜਾਨੀ ਆ ਤੂੰ? ਜਸ਼ਨ, ਜਾਣਾ ਨਹੀਂ, ਰੋ ਕਿਉਂ ਰਹੀ ਹੈ ਤੂੰ?
ਜਸ, ਮੰਮੀ ਨੇ ਮਨਾ ਕਰਿਆ ਜਾਣ ਨੂੰ।
ਲੈ, ਮੰਮੀ ਨੇ ਕਦੇ ਵਾਸਤੇ ਮਨਾ ਕਰਤਾ ਜਾਣ ਨੂੰ? ਚੰਗੀ ਜੌਬ ਲੱਗੀ ਆ, ਖੁਸ਼ੀ ਵਾਲੀ ਗੱਲ ਆ।
ਅੱਜ ਤਾਂ ਮੰਮੀ ਨੇ ਰੋਟੀ ਵੀ ਨਹੀਂ ਬਣਾਈ ਹੈਗੀ।
ਤੂੰ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲੈ। ਤੂੰ ਆ, ਆਪਾਂ ਚੱਲਦੇ ਆਂ, ਜੌਬ ਦਾ ਤੇਰਾ ਉਹ ਡਾਕੂਮੈਂਟ ਸਬਮਿਟ ਕਰਕੇ ਆਉਣੇ ਆ। ਜਾ, ਲੇਟ ਹੋ ਜਾਂਗੇ ਫਿਰ ਆਪਾਂ। ਛੱਡ ਇਹ ਗੱਲਾਂ ਨੂੰ, ਇਹ ਆ ਕੇ ਮੈਂ ਆਪੇ ਗੱਲ ਕਰ ਲੂੰ ਮੰਮੀ ਨਾਲ।
ਯਾਰ, ਕੁਝ ਬੋਲਣ ਨਾ ਫੇਰ।
ਜਸ਼ਨ, ਕੋਈ ਨਹੀਂ ਕੁਝ ਬੋਲਦਾ, ਮੈਂ ਆ ਕੇ ਆਪੇ ਗੱਲ ਕਰ ਲੂੰ ਮੰਮੀ ਨਾਲ। ਤੂੰ ਚੱਲ ਮੇਰੇ ਕਹੇ ਤੇ, ਆ ਜਾ। ਐਡੀ ਕੀ ਟੈਨਸ਼ਨ ਆ, ਤੂੰ ਆ ਜਾ ਇੱਕ ਵਾਰ।
ਦੇਖ ਲਓ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾ।
ਜਸ਼ਨ, ਮੇਰੀ ਜ਼ਿੰਮੇਵਾਰੀ ਆ, ਤੂੰ ਆ ਤਾਂ ਸਹੀ। ਆ ਜਾ, ਐਨੀ ਟੈਨਸ਼ਨ ਨਾ ਕਰ।
ਸਿੰਦਰੇ, ਜਸਨੀ ਦੀ ਦਾ ਕਿੱਥੇ ਗਿਆ ਗਾ?
ਉਹ ਤਾਂ ਦੋਨੇ ਜਣੇ ਗਏ ਹੋਏ ਆ ਕਾਗਜ਼ ਪੱਤਰ ਜੀ ਲੈ ਕੇ, ਕਹਿੰਦੇ ਉੱਥੇ ਕਿਤੇ ਦਫ਼ਤਰ 'ਚ ਜਮ੍ਹਾਂ ਕਰਾ ਕੇ ਆਉਣੇ ਆ।
ਟਲੇ ਨਹੀਂ ਫਿਰ ਦੋਨੇ, ਹਨਾ?
ਲੈ ਦੱਸ, ਹੁਣ ਮੈਂ ਤਾਂ ਬਥੇਰਾ ਕਿਹਾ ਵੀ ਮੇਰੇ ਕਹੇ ਕਿੱਥੇ ਰੁਕਦੇ ਨੇ ਉਹ।
ਤੂੰ ਰੋਕਣਾ ਤਾਂ ਸੀ, ਮਾੜਾ ਮੋਟਾ ਤਾਂ ਕਹਿਣਾ ਸੀ।
ਲੈ ਤੁਹਾਨੂੰ ਕੀ ਲੱਗਦਾ ਵੀ ਮੈਂ ਕਿਹਾ ਨਹੀਂ? ਮੁੰਡਾ ਕਹਿੰਦਾ ਬਸ ਤਾਂ ਉਹਦੀ ਮਰਜ਼ੀ ਕਰਾਂਗੇ।
ਕੋਈ ਨਾ, ਕਰਨ ਦੇ ਇਹਨਾਂ ਨੂੰ ਮਰਜ਼ੀ। ਤੂੰ ਰੋਟੀ ਰੋਟੀ ਬਣਾ ਰੱਖੀ ਹੈ?
ਲੈ ਰੋਟੀ ਮੈਂ ਕਿੱਥੋਂ ਬਣਾਤੀ? ਆਪ ਹੀ ਤਾਂ ਨਾਲ ਤਾਂ ਕਿਹਾ ਸੀ ਵੀ ਕੋਈ ਰੋਟੀ ਟੁੱਕ ਦਾ ਕੰਮ ਨਹੀਂ ਕਰਨਾ, ਮੈਂ ਤਾਂ ਕੁਛ ਨਹੀਂ ਬਣਾਇਆ ਹੈਗਾ।
ਉਹ ਜਦੋਂ ਉਹ ਘਰੇ ਨਹੀਂ, ਤੂੰ ਮੇਰੇ ਵਾਸਤੇ ਤਾਂ ਬਣਾ ਕੇ ਰੱਖ ਲੈਂਦੀ, ਮੈਨੂੰ ਤਾਂ ਨਾ ਭੁੱਖਾ ਰੱਖਦੀ।
ਲੈ ਮੈਂ ਤਾਂ ਤੇਰੇ ਬਚਨ ਪਕਾ ਤੇ, ਮੈਂ ਵੀ ਤਾਂ ਇਹ ਕਿਹਾ ਸੀ ਰੋਟੀ ਬਣਾਈ ਨਾ, ਆਪਾਂ ਤਾਂ ਭਾਈ ਕਿਸੇ ਦੀ ਨਹੀਂ ਬਣਾਈ, ਛੱਡ ਤਾਂ ਖੜਾ ਰੋਟੀ ਦਾ ਜਮੀ।
ਉਹ ਮੈਂ ਤੈਨੂੰ ਐਂ ਤਾਂ ਨਹੀਂ ਬਚਨ ਕਰੇ ਸੀ ਵੀ ਤੂੰ ਮੇਰੀ ਵੀ ਰੋਟੀ ਨਾ ਪਕਾਈ, ਮੈਂ ਤੈਨੂੰ ਕਿਹਾ ਸੀ ਉਹਦੇ ਨਾਲ ਨਹੀਂ ਕੰਮ ਕਰਾਉਣਾ।
ਚੱਲ ਕੋਈ ਨਹੀਂ, ਜਾ ਹੁਣ ਤੂੰ ਬਾਹਰੋਂ ਖਾਇਆ ਕੁਛ।
ਉਹ ਮੈਂ ਤਾਂ ਬਾਹਰੋਂ ਖਾਊਂਗਾ, ਪਰ ਤੂੰ ਆਹ ਗੱਲ ਤੇਰੀ ਠੀਕ ਨਹੀਂ ਵੀ ਤੂੰ ਮੈਨੂੰ ਵੀ ਭੁੱਖਾ ਮਾਰੇ।
ਲੈ ਕਦੇ ਉਧਰ ਨਾਲੇ ਕਿ ਰੋਟੀ ਬਣਾਉਣੀ ਨਹੀਂ, ਨਾਲੇ ਹੁਣ ਬਣਾ ਦੇ ਨਾ, ਜਦੋਂ ਜਵਾਕ ਭੁੱਖੇ ਵਾਗੇ, ਹੁਣ ਮੈਂ ਤੇਰੇ ਇਕੱਲੇ ਵਾਸਤੇ ਬਣਾਵਾਂ ਰੋਟੀਆਂ?
ਆ ਤੂੰ ਆਪ ਆਪ ਤਾਂ ਡੱਫ ਲਈਆਂ ਹੋਣਗੀਆਂ।
ਮੈਂ ਕਿੱਥੋਂ ਖਾ ਲਈਆਂ, ਮੈਂ ਤਾਂ ਆਪ ਭੁੱਖੀ ਬੈਠੀ ਹਾਂ, ਨਾਲੇ ਮੈਨੂੰ ਲਿਆ ਦੀ ਕੁਛ ਬਾਹਰੋਂ।
ਮੈਨੂੰ ਨਾ ਆਹ ਉੱਤੋਂ ਦੀ ਹੋ ਕੇ ਗਏ ਨੇ ਉਹ ਕਾਗਜ਼ ਪੱਤਰ ਜੇ ਲੈ ਕੇ, ਦੇਖੀ ਮੈਂ ਹੁਣ ਉਹਨਾਂ ਨਾਲ ਕਰਦਾ।
ਚੱਲ ਜਿਹੜਾ ਕੁਛ ਹੋਇਆ ਤਾਂ ਇੱਥੋਂ ਕਰ ਲਈ ਭਾਈ।
ਚੱਲ ਮੈਂ ਤਾਂ ਰੋਟੀ ਬਾਹਰ ਖਾ ਲੂੰਗਾ, ਹੁਣ ਤੂੰ ਡੱਫ ਲੈ ਬਣਾ ਕੇ।
ਹਾਂ ਖਾਇਆ। ਹਾਂ ਕੋਈ ਨੀ, ਤੂੰ ਤਾਂ ਖਾ ਕੇ ਆਈ ਨਾਣ ਜਾ ਕੇ। ਡੱਫ ਲਈ। ਲੈ ਦੱਸ, ਮੈਂ ਇਹਦੇ ਮਗਰ ਲੱਗ ਗਈ ਮਣਾ ਐਵੇਂ, ਨਾਲ ਤਾਂ ਆਪ ਭੁੱਖੀ ਬੈਠੇ, ਨਾਲੇ ਜਵਾਕ ਭੁੱਖੇ ਵਾਗੇ, ਇਹਦਾ ਕੀ ਜਾਊਗਾ? ਚੰਗੀ ਮੱਤ ਤਾਂ ਕੋਈ ਦਿੰਦਾ ਨਹੀਂ। ਮੈਂ ਤਾਂ ਆਪਦੀਆਂ ਦੋ ਲਾ ਕੇ ਖਾਵਾਂ, ਮੈਨੂੰ ਇਹਨੇ ਕੀ ਲਿਆ ਕੇ ਦੇਣਾ।
ਤੂੰ ਕੱਲੀ ਤੁਰੀ ਹੋਣੀ ਹੈ, ਜੱਸ ਕਿੱਥੇ ਹੈ?
ਮੰਮੀ, ਉਹ ਤਾਂ ਮੈਨੂੰ ਛੱਡ ਕੇ ਆਪਦੀ ਜੌਬ ਤੇ ਚਲੇ ਗਏ।
ਅੱਛਾ, ਪਰ ਮੈਂ ਤਾਂ ਰੋਟੀ ਬਣਾਉਂਦੀ ਸੀਗੀ, ਆ ਨੂਣ ਮਿਰਚਾਂ ਖਤਮ ਹੋਈਆਂ ਪਈਆਂ, ਨਾਲੇ ਖੰਡ ਮੁੱਕੀ ਪਈ ਹੈਗੀ।
ਫਿਰ ਇਹ 'ਚ ਕੀ ਗੱਲ ਆ ਮੰਮੀ?
ਲੈ ਦੱਸ, ਗੱਲ ਕਿਉਂ ਨਹੀਂ ਹੁਣ ਭਲਾ ਸਬਜ਼ੀ ਕਿਵੇਂ ਬਣਾਵਾਂ ਮੈਂ?
ਓਹੋ, ਤੁਸੀਂ ਤਾਂ ਉਹੀ ਟੈਨਸ਼ਨ ਲਈ ਜਾਂਦੇ ਹੋ। ਇੰਨਾ ਕੰਮ ਤਾਂ ਆਪਾਂ ਮੈਨੇਜ ਕਰ ਹੀ ਸਕਦੇ ਹਾਂ। ਚਲੋ ਆਪਾਂ ਲੈ ਆਉਂਦੇ ਹਾਂ।
ਪੁੱਤ ਤੈਨੂੰ ਪਤਾ ਹੈ ਮੈਂ ਤਾਂ ਅੱਜ ਤੱਕ ਕੋਈ ਨਹੀਂ ਕਦੇ ਕੱਲੀ ਗਈ ਹੈਗੀ।
ਮੰਮੀ, ਇਕੱਲੀ ਨੂੰ ਕੀ ਆ, ਆਹ ਤਾਂ ਦੋ ਘਰ ਛੱਡ ਕੇ ਤਾਂ ਦੁਕਾਨ ਆ, ਆਪਾਂ ਜਾ ਕੇ ਲੈ ਆਉਂਦੇ ਹਾਂ। ਫਿਰ ਸਵੇਰ ਦਾ ਕੁਝ ਖਾਧਾ ਵੀ ਨਹੀਂ ਆ, ਭੁੱਖ ਲੱਗੀ ਪਈ ਆ।
ਚੱਲ ਠੀਕ ਹੈ, ਆ ਜਾਇਆ ਕਰ ਮੇਰੇ ਨਾਲ ਚੱਲ ਤੂੰ, ਮੈਨੂੰ ਤਾਂ ਕੱਲੀ ਨੂੰ ਔਖਾ ਲੱਗਦਾ ਭਾਈ।
ਆ ਜਾਓ।
ਆ ਜਾ, ਸੱਸ ਨੂੰ ਹਾਂ ਤੁਰੀਆਂ ਜਾਵਾਂਗੇ।
ਹੋਰ ਕੀ ਆ, ਰੋਟੀ ਪਾਣੀ ਤਾਂ ਬਣਾ ਹੀ ਲਵਾਂਗੇ ਟਾਈਮ ਤੇ।
ਚੱਲ ਆ ਜਾ ਪੁੱਤ, ਆ ਗੇਟ ਪੇੜ ਦੇ।
ਚਲੋ ਮੰਮੀ, 2 ਮਿੰਟ ਲੱਗਣੇ ਆ, ਹੁਣ ਲਿਆਵਾਂਗੇ ਸਾਰਾ ਸਮਾਨ।
ਇਹ ਕਿੱਧਰ ਜਾਂਦੀਆਂ ਨੇ? ਕੋਈ ਨਾ, ਆਉਣ ਦੇ ਇਹਨਾਂ ਨੂੰ ਮੁੜ ਕੇ, ਮੈਂ ਪੁੱਛਦਾ। ਆਉਣਗੀਆਂ ਤਾਂ ਨਾ ਘਰੇ ਨਹੀਂ ਮੁੜ ਕੇ ਇਹ, ਪੁੱਛਦਾ ਮੈਂ ਇਹਨਾਂ ਨੂੰ ਕੋਈ ਨਾ। ਲੇਕਿਨ ਅੱਜ ਮੈਂ ਦੱਸਦਾ ਇਹਨੂੰ ਪਤਾ, ਇੰਨੀ ਖੁੱਲ੍ਹ ਹੋ ਗਈ ਇਹਨਾਂ ਨੂੰ ਵੀ ਜੇ ਮੈਂ ਘਰੇ ਨਹੀਂ ਤਾਂ ਜਿੱਥੇ ਮਰਜ਼ੀ ਤੁਰੀਆਂ ਫਿਰਨ ਇਹ।
ਆ ਜਾ ਪੁੱਤ,
ਮੰਮੀ, ਮੈਂ ਰਸੋਈ 'ਚ।
ਰੱਖ ਦੇ।
ਸਿੰਦਰੇ ਉਰੇ ਆ ਨੀ,
ਕੀ ਹੋ ਗਿਆ, ਐਂ ਕਿਉਂ ਬੈਠਾਂਗਾ ਮੂੰਹ ਫੁਲਾਈ?
ਮੈਂ ਦੱਸਦਾ ਤੈਨੂੰ ਕੋਈ ਨਾ, ਐਂ ਕਿਉਂ ਬੈਠਾ ਮੂੰਹ ਲਮਕਾਈ?
ਐਡੀ ਕੀ ਗੱਲ ਹੋ ਗਈ, ਗੱਲ ਤਾਂ ਦੱਸ ਦੇ।
ਤੂੰ ਮੈਨੂੰ ਐਂ ਦੱਸ ਦੇ ਵੀ ਸੋਨੂੰ ਇਜਾਜ਼ਤ ਕਿਹਨੇ ਦਿੱਤੀ ਸੀ ਦੋਨਾਂ ਨੂੰ ਵੀ ਘਰੋਂ ਬਾਹਰ ਜਾਓ ਤੁਸੀਂ ਐਂ ਤੁਰੀਆਂ ਫਿਰੋ?
ਲੈ ਦੱਸ, ਬਾਹਰ ਅਸੀਂ ਕੀ ਮੇਲਾ ਦੇਖਣ ਗਏ ਆ? ਘਰੇ ਹੁਣ ਸੌਦਾ ਮੁੱਕਿਆ ਪਿਆ ਸੀ ਭਈ, ਸਬਜ਼ੀ ਧਰਨੀ ਸੀ, ਮੈਂ ਕਿਹਾ ਚੱਲ ਲੂਣ ਮਿਰਚ ਮੁੱਕਿਆ ਪਿਆ। ਜਸ਼ਨ ਕਹਿੰਦੀ ਮੰਮੀ ਚੱਲ ਕਿੱਡੀ ਕੁ ਗੱਲ, ਆਪਾਂ ਲੈ ਆਉਣਾ ਇੱਥੋਂ ਦੁਕਾਨ ਤੋਂ।
ਅੱਛਾ, ਜਸ਼ਨ ਨੇ ਤੈਨੂੰ ਕਹਿਤਾ, ਹੁਣ ਤੂੰ ਜਸ਼ਨ ਦੀਆਂ ਗੱਲਾਂ ਮਗਰ ਚੱਲੇਂਗੀ, ਉਹਦਾ ਕਹਿਣਾ ਮੰਨੇਗੀ ਨਾ? ਅੱਜ ਤਿੱਕਰ ਮੈਂ ਤੈਨੂੰ ਕਦੇ ਦੁਕਾਨ ਤੇ ਨਹੀਂ ਜਾਣ ਦਿੱਤਾ ਸੀ ਤੇ ਅੱਜ ਤੂੰ ਦੁਕਾਨ ਤੇ ਬਾਗੀ।
ਐਂ ਤਾਂ ਮੈਂ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਪੁੱਤ ਮੈਂ ਤਾਂ ਕਦੇ ਇਕੱਲੀ ਗਈ ਨਹੀਂ, ਤਾਂ ਹੀ ਤਾਂ ਉਹ ਨਾਲ ਬਾਗੀ ਮੇਰੇ। ਕਹਿੰਦੀ ਮੰਮੀ ਚੱਲ ਆਪਾਂ ਦੋਨੇ ਵਗ ਜਾਂਦੀਆਂ।
ਮੈਂ ਨਾ ਤੈਨੂੰ ਇੱਕ ਗੱਲ ਦੱਸਦਾ, ਇਹਨੂੰ ਸਮਝਾ ਦੇ ਵੀ ਜਿਹੜਾ ਉੱਥੇ ਸੀ ਨਾ ਤੇਰੇ ਪੇਕਿਆਂ ਦੇ ਘਰੇ, ਉਹ ਜਿਹੜਾ ਸਾਰਾ ਕੁਝ ਚੱਲ ਗਿਆ ਚੱਲ ਗਿਆ, ਇੱਥੇ ਨਹੀਂ ਚੱਲਦਾ ਇਹ ਕੁਛ। ਜੇ ਇਹਨੇ ਐਂ ਰੱਖਣਾ ਫਿਰ ਉਹਨੂੰ ਸਿੱਧਾ ਕਹਿ ਦੇ, ਜੇ ਸਮਝ ਗਈ ਠੀਕ ਆ, ਨਾ ਸਮਝੀ ਕੱਚਾ ਲੱਭਦੇ ਪੇਕਿਆਂ ਨੂੰ। ਸਿੱਧੀ ਗੱਲ ਹੈ ਮੇਰੇ ਕੋਲੇ।
ਬੂ ਮੈਂ ਮਰ ਜਾ, ਇਹਦੇ ਚ ਪੇਕਿਆਂ ਨੂੰ ਤੋਰਨ ਵਾਲੀ ਏਡੀ ਕੀ ਗੱਲ ਹੋ ਗਈ, ਏਡਾ ਕੀ ਗੁਨਾਹ ਕਰਤਾ ਵੇ?
ਓਏ ਅੱਜ ਤੱਕ ਮੈਂ ਤੈਨੂੰ ਨਹੀਂ ਭੇਜਿਆ ਦੁਕਾਨ ਤੇ, ਤੇ ਇਹ ਤੈਨੂੰ ਲੈ ਕੇ ਦੁਕਾਨ ਤੇ ਬਾਕੀ ਇਹ ਉੱਥੇ ਕੀ ਕਹਿੰਦੇ ਹੋਣਗੇ ਦੁਕਾਨ ਤੇ ਜਿਹੜੇ ਚਾਰ ਲੋਕ ਦੇਖਦੇ ਹੋਣਗੇ?
ਚੱਲ ਮੇਰੀ ਗੱਲ ਸੁਣ ਬਾਬਾ ਗੁਰੂ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਜਾਂਦੇ, ਪਰ ਹੁਣ ਖਹਿੜਾ ਛੱਡ।
ਕਿਹੜਾ ਛੱਡੇ ਦਾ, ਮੁੜ ਕੇ ਜੇ ਮੈਂ ਤੈਨੂੰ ਵੀ ਦੇਖ ਲਾਂ ਤੇਰੇ ਗਿੱਟੇ ਪਹਿਲਾਂ ਛਾਂਗੂ।
ਅੱਗੇ ਮੈਂ ਰੋਜ਼ ਹੀ ਜਾਂਦੀ ਆ, ਮੈਨੂੰ ਜਾਣ ਦਾ ਕੀ ਚਾਅ ਹੈ ਨਾਲੇ।
ਤੇ ਫਿਰ ਜਦੋਂ ਤੂੰ ਅੱਗੇ ਨਹੀਂ ਗਈ ਸੀ ਅੱਜ ਕਿਉਂ ਗਈ?
ਹਾਂ ਫਿਰ ਹੁਣ ਕੋਈ ਹੈ ਹੀ ਨਹੀਂ ਸੀ ਘਰੇ ਭਾਈ, ਮਾਂ ਫੇਰ ਆ ਕੇ ਪਿੱਟੋਗੇ ਵੀ ਸਬਜ਼ੀ ਨਹੀਂ ਬਣਾਈ ਤਾਂ ਬਾਗੀ।
ਜਾਂ ਪਾਣੀ ਦਾ ਗਲਾਸ ਲੈ ਕੇ ਦੇ ਮੈਨੂੰ।
ਲਿਆ ਦਿੰਨੀ ਆ। ਸਾਰਾ ਦਿਨ ਪਤਾ ਨਹੀਂ ਕੀ ਭਰਿੰਡਾਂ ਖਾ ਲੈਂਦਾ, ਕਦੇ ਤਾਂ ਸਿੱਧੇ ਮੂੰਹ ਬੋਲ ਪਿਆ ਕਰ।
ਕਦੇ ਸਿੱਧੇ ਮੂੰਹ ਬੋਲ ਪਿਆ ਕਰ।
ਹਾਂ
ਤੁਸੀਂ ਘਰ ਦੇ ਅਸੂਲ ਤੋੜੀ ਜਾਓ, ਮੈਂ ਸਿੱਧੇ ਮੂੰਹ ਬੋਲਾਂ ਹਜੇ ਤੁਹਾਨੂੰ।
ਲੈ, ਐਡੇ ਵੀ ਕੀ ਅਸੂਲ ਤੋੜਤੇ?
ਓਏ ਅੱਜ ਤਾਂ ਤੁਸੀਂ ਇੱਥੋਂ ਕੋ ਗਈਆਂ, ਕੱਲ ਨੂੰ ਤੁਸੀਂ ਕਹੋਗੇ ਅਸੀਂ ਉਹ ਸ਼ਹਿਰ ਜਾਂਦੇ ਆ।
ਨਾ ਮੇਰਾ ਦਿਮਾਗ ਹਿੱਲੇ, ਮੈਂ ਸ਼ਹਿਰ ਵਗ ਜੂ ਆਈ।
ਹਾਂ
ਹਾਂ, ਜਿੱਦੇ ਦੀ ਇਸ ਘਰ ਚ ਆਈ ਆ, ਕਦੇ ਦੇਖਿਆ ਦੇਣੀਓ ਪੈਰ ਟੱਪਿਆ ਮੇਰਾ?
ਜੇ ਐਂ ਗੱਲਾਂ ਬਾਤਾਂ ਰਹੀਆਂ ਨਾ, ਤੇਰਾ ਦਿਮਾਗ ਹਿੱਲ ਜੂ, ਤੇ ਮਗਰੀ ਲੱਗੇਗੀ ਤੂੰ।
ਹਾਂ, ਤੂੰ ਹਲਿਆ ਕੇ ਛੱਡੇਗਾ ਦਿਮਾਗ ਤਾਂ ਜਿਹੜੀ।
ਹਾਂ ਜਾ ਪਾਣੀ ਲੈ ਤੂੰ।
ਹਾਂ ਠੀਕ, ਪਾਣੀ।
ਲੈ ਕੇ ਛੱਡੂਗਾ ਇਹਦਾ ਦਿਮਾਗ। ਅੱਜ ਤੈਨੂੰ ਉਹ ਇੱਥੋਂ ਕੁ ਤਿੱਕਰ ਕਹਿੰਦੀ ਹੈ, ਕੱਲ ਨੂੰ ਤੈਨੂੰ ਹੋਰ ਗਾਹਾਂ ਕਹੂਗੀ, ਫਿਰ ਤੂੰ ਉਹਦੇ ਮਗਰੀ ਲੱਗੇਗੀ।
ਲੈ, ਮੈਂ ਤਾਂ ਉਹੀ ਮੰਮੀ ਜੀ ਨੂੰ ਗਲਤ ਸਮਝੀ ਗਈ। ਸਾਰੇ ਘਰ 'ਚ ਗੇਮ ਤਾਂ ਡੈਡੀ ਪਾਉਂਦੇ ਫਿਰਦੇ ਆ। ਦੇਖ ਕਿਵੇਂ ਲੱਗ ਰਿਹਾ ਮੰਮੀ ਨੂੰ ਬੋਲਣ। ਵਿਚਾਰੀ ਮੰਮੀ ਦਾ ਵੀ ਕੀ ਕਸੂਰ ਆ।
ਕੀ ਹੋ ਗਿਆ ਮੰਮੀ, ਐ ਬੈਠੀ ਆ ਤੂੰ?
ਕੀ ਦੱਸਾਂ ਪੁੱਤ, ਤੇਰੇ ਪਿਓ ਨੇ ਦੁਖੀ ਕੀਤਾ ਪਿਆ ਹੈਗਾ। ਹਰੇਕ ਗੱਲ ਤੇ ਕਲੇਸ਼, ਹਰੇਕ ਗੱਲ ਤੇ ਕਲੇਸ਼।
ਫੇਰ ਕੋਈ ਗੱਲ ਹੋ ਗਈ ਹੁਣ?
ਹੋਣਾ ਕੀ ਹੈ, ਹਾਂ ਘਰੇ ਸੌਦਾ ਪੱਤਾ ਜਿਹਾ ਮੁੱਕਿਆ ਪਿਆ ਸੀਗਾ। ਮੈਂ ਜਸ਼ਨ ਨੂੰ ਕਿਹਾ, ਮਹਾਂ ਪੁੱਤ ਸਬਜ਼ੀ ਕਿਵੇਂ ਬਣਾਵਾਂ, ਨੂਣ ਮਿਰਚ ਹੈ ਨਹੀਂਗਾ। ਉਹ ਕਹਿੰਦੀ ਮਾਂ ਚੱਲ ਕੋਈ ਨਹੀਂ, ਮੈਂ ਚੱਲ ਵੜਦੀ ਹਾਂ ਤੇਰੇ ਨਾਲ ਦੁਕਾਨ ਤੇ, ਆਪਾਂ ਲੈ ਆਉਣੇ ਆ। ਅਸੀਂ ਲੈਣ ਬਾਗੀਆਂ, ਇਹਨੇ ਕਿਤੇ ਦੇਖ ਲਿਆ ਸਾਨੂੰ, ਇੰਨੇ 'ਚ ਹੀ ਮੈਨੂੰ ਇੰਨਾ ਕੁਛ ਬੋਲਿਆ। ਦੇਖ ਪੁੱਤ, ਆਪ ਤਾਂ ਉਹਨੂੰ ਕੁਛ ਕਹਿੰਦਾ ਨਹੀਂ ਹੈਗਾ, ਸਾਰੀਆਂ ਗੱਲਾਂ ਮੈਥੋਂ ਕਹਾ ਦਿੰਦਾ ਹੈਗਾ। ਹੁਣ ਮੈਨੂੰ ਕਹਿੰਦਾ ਇਹਨੂੰ ਰੋਕ ਦੇ ਵੀ ਇਹੋ ਜਿਹਾ ਕੁਛ ਨਹੀਂ ਕਰਨਾ, ਕਿਤੇ ਘਰੋਂ ਬਾਹਰ ਨਹੀਂ ਜਾਣਾ, ਨੌਕਰੀ ਨਹੀਂ ਕਰਨੀ, ਤੇ ਨਹੀਂ ਕਹਿੰਦਾ ਉਹਦੇ ਪੇਕੇ ਵਗ ਜੀ।
ਲੈ ਡੈਡੀ ਤੋਂ ਪੁੱਛ, ਇਹ ਕਿੱਡੀ ਕੁ ਗੱਲ ਹੋ ਗਈ ਜੇ ਤੁਸੀਂ ਸੌਦਾ ਲਈ ਆ ਜਾ ਕੇ।
ਉਹੀ ਤਾਂ ਹੈ ਪੁੱਤ, ਆਖੂਗਾ ਤਾਂ ਬਹੂ ਨਾਲ ਕੰਮ ਨਹੀਂ ਕਰਾਉਣਾ ਹੈ। ਦੱਸ ਵੀ ਮੈਂ ਇਕੱਲਾ ਉਹਨੂੰ ਜਵਾਕੜੀ ਨੂੰ ਕਿਵੇਂ ਤੰਗ ਕਰੀ ਜਾਵਾਂ।
ਯਾਰ ਇੱਕ ਤਾਂ ਮੈਨੂੰ ਡੈਡੀ ਦੀ ਐਂ ਸਮਝ ਨਹੀਂ ਆਉਂਦੀ ਵੀ ਤੈਂ ਬੁੜੀਆਂ ਵਾਲੇ ਕੰਮਾਂ ਤੋਂ ਕੀ ਲੈਣਾ। ਜਿਹੜੇ ਕੰਮ ਕਹਿੰਦੇ ਆ, ਘਰ ਦੇ ਕੰਮ ਤਾਂ ਕੋਈ ਕਰਦਾ ਨਹੀਂ, ਜਿਹੜੇ ਬੰਦਿਆਂ ਦੇ ਕਰਨ ਵਾਲੇ ਹੁੰਦੇ ਨੇਗੇ ਉਹ 'ਚ ਤਾਂ ਮੈਂ ਇਕੱਲਾ ਫਿਰੀ ਜਾਊਂਗਾ। ਆਪ ਬੁੜੀਆਂ ਵਾਲੇ ਕੰਮਾਂ 'ਚ ਊਈਂ ਫਸਦਾ ਫਿਰੀ ਜਾਊ ਵੀ ਬਸ ਤੈਂ ਲੈਣਾ ਕੀ ਹੈ ਕੰਮਾਂ ਤੋਂ।
ਉਹੀ ਤਾਂ ਹੈ ਪੁੱਤ, ਬੁਰੇ ਮੈਨੂੰ ਪਾਉਂਦਾ, ਆਖੂ ਬਹੂ ਮੂਹਰੇ ਕੋਈ ਕੰਮ ਨਹੀਂ ਕਰਨਾ, ਉਹਨੂੰ ਨੌਕਰੀ ਤੇ ਨਹੀਂ ਭੇਜਣਾ।
ਮੰਮੀ ਜੀ, ਮੈਨੂੰ ਮਾਫ ਕਰਿਓ, ਮੈਂ ਨਾ ਐਵੇਂ ਤੁਹਾਨੂੰ ਗਲਤ ਸਮਝੀ ਗਈ। ਸਾਰੀ ਗੇਮ ਤਾਂ ਡੈਡੀ ਖੇਡੀ ਜਾਂਦੇ ਨੇ।
ਪੁੱਤ ਮੈਂ ਵੀ ਮਜਬੂਰ ਹੋਈ ਬੈਠੀ ਆ, ਨਹੀਂ ਮੈਂ ਤੇਰੇ ਨਾਲ ਸਾਰਾ ਕੰਮ ਕਰਾਵਾਂ, ਮੈਂ ਵੀ ਕਿੱਧਰ ਨੂੰ ਜਾਵਾਂ।
ਮੰਮੀ, ਤੁਸੀਂ ਨਾ ਐਵੇਂ ਨਾ ਮੂਡ ਖਰਾਬ ਕਰੋ। ਹੁਣ ਜਿਵੇਂ ਡੈਡੀ ਨੂੰ ਚਾਹੀਦਾ ਆਪਾਂ ਉਵੇਂ ਹੀ ਰਹਾਂਗੇ ਤੇ ਉਵੇਂ ਹੀ ਦਿਖਾਵਾਂਗੇ ਡੈਡੀ ਨੂੰ।
ਪਤਾ ਨਹੀਂ ਇਹ ਬੰਦੇ ਦੇ ਦਿਮਾਗ 'ਚ ਕੀ ਚੱਲਦਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਨਹੀਂ ਅਗਲਾ ਕਹਿੰਦਾ ਚੱਲ ਮੇਰੇ ਨੂੰਹ ਪੁੱਤ ਕਮਾਉਂਦੇ ਆ, ਮੈਂ ਘਰੇ ਖੁਸ਼ ਰਹਾਂ, ਨਾਲੇ ਮੈਂ ਵੀ ਹੌਸਲੇ 'ਚ ਕੰਮ ਕਰਾਂ, ਮੈਂ ਤਾਂ ਦੁੱਗਣਾ ਕੰਮ ਕਰਾਂ ਪੁੱਤ।
ਮੈਂ ਕਮਾਲ ਦੀ ਗੱਲ ਆ, ਮੈਂ ਤਾਂ ਇਹ ਨਹੀਂ ਸਮਝਦਾ ਵੀ ਲੋਕਾਂ ਦੇ ਜਵਾਕ ਤਾਂ ਕੁਛ ਕਰਦੇ ਨਹੀਂ, ਬੰਦਾ ਤਾਂ ਤਾਂ ਬੋਲਦਾ ਸੋਹਣਾ ਲੱਗੇ ਭਾਈ ਤੂੰ ਤੁਸੀਂ ਕੁਛ ਕਰਦੇ ਨਹੀਂ ਹੈਗੇ।
ਉਹੀ ਤਾਂ ਹੈ, ਫਿਰ ਆਖੂ ਮੈਂ ਸਹੀ ਆ ਤੁਸੀਂ ਗਲਤ ਹੋ, ਮੇਰੀ ਗੱਲ ਤੇ ਫੁੱਲ ਚੜਾਓ। ਲੈ ਦੱਸ, ਵੀ ਤੇਰੀ ਗੱਲ ਨੂੰ ਮੈਂ ਕਿਵੇਂ ਸਹੀ ਮੰਨ ਲਾਂ।
ਉਹ ਜੇ ਸਹੀ ਹੋਵੇ ਕੋਈ ਗੱਲ ਤਾਂ ਮੰਨੀ ਹੈ ਨਾ।
ਹਾਂ, ਫਿਰ ਕੰਜਰ ਕਲੇਸ਼ ਹਿੰਡੀ ਵੀ ਹੈ ਨਾ ਵੀ ਮੇਰੀ ਗੱਲ ਮੰਨੋ।
ਮੰਮੀ, ਮੈਨੂੰ ਮਾਫ ਕਰਿਓ, ਮੈਂ ਤਾਂ ਨਾ ਤੁਹਾਨੂੰ ਐਵੇਂ ਉੱਚਾ ਬੋਲੀ ਉਦੋਂ।
ਨਾ ਨਾ ਧੀਏ, ਮਾਫੀ ਵਾਲੀ ਤਾਂ ਕੀ ਗੱਲ ਹੈ, ਸਮਾਂ ਦੀ ਮੈਨੂੰ ਤਾਂ ਆਪ ਦਰਦ ਹੁੰਦਾ ਜਦੋਂ ਮੈਂ ਤੈਨੂੰ ਪੁੱਠਾ ਸਿੱਧਾ ਬੋਲਦੀ ਆਂਗੀ, ਤੇਰੇ ਨਾਲ ਕੋਈ ਕੰਮ ਨਹੀਂ ਕਰਾਉਂਦੀ। ਮੇਰਾ ਵੀ ਜੀ ਕਰਦਾ ਵੀ ਮੈਂ ਆਪਦੀ ਨੂੰਹ ਨਾਲ ਕੰਮ ਕਰਾਵਾਂ, ਪਰ ਮੈਂ ਕੀ ਕਰਾਂ ਪੁੱਤ, ਜੇ ਮੈਂ ਖੜੀ ਹੋ ਕੇ ਕੋਈ ਕੰਮ ਕਰਾਉਣ ਲੱਗਦੀ ਹਾਂ ਫਿਰ ਮਗਰੋਂ ਮੇਰੇ ਨਾਲ ਕਲੇਸ਼ ਪੈਂਦਾ।
ਮੰਮੀ, ਤੁਸੀਂ ਫਿਕਰ ਨਾ ਕਰੋ, ਜਿਵੇਂ ਚਾਹੀਦਾ ਨਾ ਡੈਡੀ ਨੂੰ ਆਪਾਂ ਉਵੇਂ ਹੀ ਰਹਾਂਗੇ।
ਠੀਕ ਹੈ ਪੁੱਤ।
ਮੰਮੀ, ਹੋ ਗਏ ਭਾਂਡੇ ਸਾਫ਼?
ਹਾਂ ਪੁੱਤ, ਬਾਕੀ ਤਾਂ ਸਾਰਾ ਕੰਮ ਹੋ ਗਿਆ। ਮੇਰੀ ਗੱਲ ਸੁਣ, ਆ ਮਾੜਾ ਜਿਹਾ ਸੈਲਫ ਤੇ ਕੱਪੜਾ ਮਾਰ ਦੇ, ਤੇਰੇ ਪਿਓ ਨੂੰ ਐਂ ਲੱਗੂਗਾ ਵੀ ਕੰਮ ਮੈਂ ਤੈਂ ਕੀਤਾ ਹੈਗਾ। ਚੰਗਾ, ਹਾਂ, ਨਿਬੇੜ ਦੇ ਪੁੱਤ ਬਣ ਕੇ।
ਗਰਮੀ ਨੇ ਵੱਟ ਕੱਢ ਰੱਖਿਆ। ਜਸ਼ਨ ਪੁੱਤ, ਪਾਣੀ ਦਿਓ ਪੁੱਤ,
ਹਾਂਜੀ। ਹਾਂਜੀ, ਲਿਆਉਣੀ ਆ।
ਪਾਣੀ ਲੈ ਕੇ ਦਿਓ ਪੁੱਤ। ਓਹੋ, ਇੰਨੀ ਗਰਮੀ।
ਆ ਲਓ ਡੈਡੀ।
ਰਸੋਈ ਦੇ ਕੰਮ ਕਰ ਲਏ ਪੁੱਤ ਸਾਰੇ? ਰੋਟੀ ਪਾਣੀ ਬਣਾ ਲਿਆ?
ਹਾਂ ਹਾਂ ਡੈਡੀ, ਹੋ ਗਏ ਸਾਰੇ ਕੰਮ।
ਠੀਕ ਹੈ ਪੁੱਤ। ਮੈਂ ਨਾ ਪੁੱਤ ਤੈਨੂੰ ਐਂ ਕਹਿੰਦਾ ਸੀ, ਤੁਹਾਡੇ ਮੰਮੀ ਆ ਬਿਮਾਰ ਆ ਤੇ ਮੈਂ ਨਾ ਕਿਤੇ ਪਾਸੇ ਜਾਣਾ ਹੈ, ਮੇਰੇ ਕੱਪੜੇ ਪ੍ਰੈਸ ਕਰ ਦਿਓ।
ਹਾਂਜੀ। ਕੋਈ ਗੱਲ ਨਹੀਂ ਡੈਡੀ, ਮੈਂ ਕਰ ਦਿੰਨੀ ਆ ਹੁਣੇ।
ਠੀਕ ਹੈ ਪੁੱਤ।
ਪ੍ਰੈਸ ਵੀ ਕਰੀ ਦਵਾਂ ਹੁਣ ਡੈਡੀ ਦੇ ਕੱਪੜਿਆਂ ਤੇ।
ਜਸ਼ਨ, ਕੀ ਕਰਦੀ ਆ ਪੁੱਤ?
ਕੁਛ ਨਹੀਂ ਮੰਮੀ, ਡੈਡੀ ਦੇ ਕੱਪੜਿਆਂ ਤੇ ਪ੍ਰੈਸ ਕਰਦੀ ਸੀ।
ਮੇਰੀ ਗੱਲ ਸੁਣ, ਫਿਰ ਤੈਨੂੰ ਲੇਟ ਹੋ ਜਾਏਗੀ, ਜਾਂ ਫਟਾਫਟ ਤਿਆਰ ਹੋ ਜਾ ਤਾਂ ਮੈਂ ਕਰ ਦਿੰਨੀ ਆਪੇ। ਜਾ।
ਦੇਖ ਲੈ ਕਿੰਨੇ ਕੰਮ ਗਿਣਾਏ, ਫਿਰ ਵੀ ਟਾਈਮ ਤੇ ਤਿਆਰ ਹੋ ਕੇ ਜੌਬ ਤੇ ਵਗ ਗਈ। ਬਹੁਤ ਤੇਜ਼ ਦਿਮਾਗ ਹੈ ਇਹਦਾ। ਦੇਖ ਲੈ ਕਿੱਥੇ ਆਪਾਂ, ਕਿੱਥੇ ਉਹ ਜੈਲੇ ਗਏ।
ਕੀ ਹੋ ਗਿਆ ਹੁਣ?
ਓਏ ਹੋਣਾ ਕੀ ਹੈ ਯਾਰ, ਕੋਈ ਗੱਲ ਜਦੋਂ ਚੁੱਭ ਜੇ ਨਾ ਮੇਰੇ ਤਾਂ ਦਿਮਾਗ ਤੇ ਚੜ ਜਾਂਦੀ ਹੈ। ਉਹ ਦੇਖ ਜੈਲੇ ਦਾ ਨਾ ਅਨਪੜ੍ਹ ਜਿਹਾ ਮੁੰਡਾ, ਉਹਦਾ ਵਿਆਹ ਸੀ ਹੁਣ, ਉਹਨੂੰ ਵਿਆਹ 'ਚ ਕਾਰ ਦਿੱਤੀ ਹੈ, ਤੇ ਕਿੱਥੇ ਆਪਣਾ ਜੱਸ ਇੰਨਾ ਪੜ੍ਹਿਆ ਲਿਖਿਆ।
ਹੂੰ
ਫਰਕ ਦੇਖ ਲੈ ਹੁਣ ਤੂੰ, ਆਪਣੀ ਇੰਨੀ ਜਾਇਦਾਦ ਤੇ ਉਹਨਾਂ ਦੇ ਕੀ ਹੈ ਯਾਰ, ਦੱਸ ਮੈਨੂੰ। ਉਹਨਾਂ ਨੂੰ ਫੇਰ ਵੀ ਕਾਰ ਦਿੱਤੀ ਹੈ ਉਹਦੇ ਸਹੁਰਿਆਂ ਨੇ।
ਵੇ ਜਿਹਨੇ ਧੀ ਦੇਤੀ, ਪਿੱਛੇ ਕੀ ਰਹਿ ਗਿਆ? ਕਿਉਂ ਤੇਰਾ ਦਿਮਾਗ ਖਰਾਬ ਹੋਇਆ ਰਹਿੰਦਾ ਸਾਰਾ ਦਿਨ?
ਉਹ ਦਿਮਾਗ ਖਰਾਬ ਹੋਵੇ ਕਿਉਂ ਨਾ, ਆਪਾਂ ਤਾਂ ਜੱਸ ਦੇ ਪੜ੍ਹਾਈ ਤੇ ਵੀ ਇੰਨੇ ਪੈਸੇ ਲਾਏ ਨੇ ਤੇ ਉਹਨਾਂ ਨੇ ਕੀ ਕੀਤਾ ਦੱਸ ਮੈਨੂੰ?
ਫਿਰ ਕੋਈ ਸਾਣ ਹੈ ਕਿਸੇ ਸਿਰ?
ਉਹਨੂੰ ਫੇਰ ਵੀ ਕਾਰ ਮਿਲੀ। ਹੁਣ ਨਾ ਮੈਂ ਤੈਨੂੰ ਦੱਸਦਾ ਇੱਕ ਗੱਲ, ਤੂੰ ਨਾ ਸੱਸ ਬਣ ਜਾ ਸੱਸ।
ਉਹਨੂੰ ਨਾ ਇੰਨਾ ਤੰਗ ਕਰ ਜਸ਼ਨ ਨੂੰ, ਇੰਨਾ ਤੰਗ ਕਰ, ਤੇ ਨਾਲੇ ਉਹਨੂੰ ਕਹਿ ਵੀ ਕਾਰ ਲੈ ਕੇ ਆਵੇ। ਬਸ।
ਮੈਥੋਂ ਤਾਂ ਕੋਈ ਨਹੀਂ ਕਿਹਾ ਜਾਂਦਾ, ਨਾ ਮੈਂ ਕਿਸੇ ਧੀ ਨੂੰ ਤੰਗ ਕਰਾਂ। ਨਾਲੇ ਆਪਣੇ ਕਾਹਦਾ ਤੋੜਾ ਹੈ? ਰੱਬ ਨੇ ਸੁੱਖ ਨਾਲ ਰੰਗ ਲਾਏ ਹੋਏ ਨੇ।
ਤੈਥੋਂ ਕਾਹਨੂੰ ਕਿਹਾ ਜਾਂਦਾ ਹੈ? ਤੂੰ ਤਾਂ ਜਿੰਨਾ ਉਹਨੂੰ ਪੂਛ-ਪੂਛ ਕਰ ਲੈ ਉਹੀ ਬਹੁਤ ਹੈ। ਮੈਂ ਤੈਨੂੰ ਕਹਿ ਤਾ ਵੀ ਉਹਨੂੰ ਕਹਿ ਦੇ।
ਮੈਂ ਨਹੀਂ ਕਹਿੰਦੀ।
ਡੈਡੀ ਜੀ, ਜੇ ਮੰਮੀ ਕਹਿਣਗੇ ਵੀ ਨਾ, ਮੈਂ ਤਾਂ ਵੀ ਨਹੀਂ ਕਹਿੰਦੀ ਆਪਦੇ ਮਾਂ-ਬਾਪ ਨੂੰ ਕਾਰ ਦੇਣ ਵਾਸਤੇ।
ਕਿਉਂ ਨਹੀਂ ਕਹਿੰਦੀ ਤੂੰ? ਕਿਉਂ, ਕੀ ਗੱਲ ਪੁੱਤ, ਕਿਉਂ ਨਹੀਂ ਕਹਿੰਦੇ ਤੁਸੀਂ?
ਮੈਂ ਨਹੀਂ ਉਹਨਾਂ ਨੂੰ ਤੰਗ ਕਰ ਸਕਦੀ।
ਉਹ ਪੁੱਤ ਮੇਰੀ ਗੱਲ ਸੁਣ ਲੈ, ਉਹ ਕਾਰ ਮੈਂ ਆਪਦੇ ਵਾਸਤੇ ਨਹੀਂ ਮੰਗਾਉਣੀ, ਉਹਨੂੰ ਵਰਤੋਂਗੇ ਤੁਸੀਂ, ਤੁਸੀਂ ਚਲਾਓਗੇ।
ਆਪਦੇ ਘਰੇ ਅਸੀਂ ਸਭ ਕੁਝ ਲੈ ਸਕਦੇ ਹਾਂ, ਮੈਂ ਆਪਦੇ ਮਾਂ-ਬਾਪ ਨੂੰ ਨਹੀਂ ਤੰਗ ਕਰਨਾ।
ਪੁੱਤ ਹਰੇਕ ਹੀ ਮਾਂ-ਬਾਪ ਆਪਦੇ ਧੀ ਪੁੱਤ ਨੂੰ ਦਿੰਦਾ ਹੈ।
ਤੁਹਾਡੇ ਧੀ ਨਹੀਂ ਨਾ ਹੈਗੀ ਤਾਂ ਕਹਿੰਦੇ ਹੋ ਤੁਸੀਂ।
ਉਹ ਪੁੱਤ ਇਹ ਗੱਲ ਤੁਸੀਂ ਕੀ ਕਹਿੰਦੇ ਹੋ ਵੀ ਸਾਡੇ ਧੀ ਨਹੀਂ, ਤਾਂ ਤੁਸੀਂ ਤਾਂ ਕਹਿੰਦੇ ਹੋ, ਹਰੇਕ ਆਪਦੀ ਧੀ ਨੂੰ ਦੇ ਕੇ ਤੋਰਦਾ ਹੈ। ਉਹ ਦੇਖ ਲਓ, ਜਾ ਕੇ ਦੇਖ ਲਓ ਕਿੰਨਾ ਕੁ ਸੀ ਉਹ, ਅਗਲਿਆਂ ਨੇ ਕਾਰ ਦੇ ਕੇ ਤੋਰੀ ਹੈ ਆਪਦੀ ਧੀ।
ਬੇ ਦੱਸ, ਤੇਰੀ ਤਮਾ ਕਿਉਂ ਨਹੀਂ ਭਰਦੀ? ਕਿਉਂ ਮਾੜੀ ਨੀਤ ਰੱਖਦਾ ਹੈ?
ਮੈਂ ਜਿਹੜਾ ਤੈਨੂੰ ਕਹਿ ਤਾ ਨਾ,
ਹਾਂ, ਕਿਸੇ ਦੀ ਇੱਕ ਕਾਰ ਨਾਲ ਨਾ ਤੇਰੇ ਚਵਾਰੇ ਨਹੀਂ ਪੈਣ ਲੱਗੇ। ਹਾਂ,
ਡੈਡੀ ਜੀ, ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਆਪਦੇ ਘਰਦਿਆਂ ਨੂੰ ਨਹੀਂ ਕਹਿਣਾ। ਜੇ ਤੁਹਾਡੇ 'ਚ ਹਿੰਮਤ ਆ ਨਾ, ਤੁਸੀਂ ਆਪ ਕਹਿ ਲਓ। ਮੰਮੀ ਨੂੰ ਕਿਉਂ ਵਿੱਚ ਪਾਉਂਦੇ ਹੋ? ਤੁਸੀਂ ਆਪ ਮੰਗ ਲਓ ਮੇਰੇ ਘਰਦਿਆਂ ਤੋਂ।
ਦੇਖ ਸਿੰਦਰੇ, ਇਹਨੂੰ ਕਹਿ ਦੇ ਵੀ ਜਾਂ ਤਾਂ ਕਾਰ ਲੈ ਆਵੇ ਤੇ ਨਹੀਂ ਆਪਦੇ ਮਾਪੇ ਨਾਲ ਮੇਰੀ ਗੱਲ ਕਰਾਵੇ।
ਕਰ ਲੈ ਤੂੰ ਗੱਲ, ਮੈਂ ਤਾਂ ਕੋਈ ਨਹੀਂ ਕਹਿੰਦੀ।
ਕਿਉਂ, ਆਪ ਨਹੀਂ ਕਰ ਸਕਦੇ ਤੁਸੀਂ ਗੱਲ?
ਮੈਂ ਕਰ ਸਕਦਾ ਗੱਲ, ਮੈਂ ਕਰਦਾ ਕੋਈ ਨਾ ਗੱਲ ਉਹਨਾਂ ਨਾਲ, ਤੁਸੀਂ ਜਾਓ ਆਪਦਾ ਕੰਮ ਕਰੋ।
ਕੰਮ ਕਰੋ ਨਾਲੇ ਹੋਰ।
ਦੇਖ ਲੈ, ਮੈਂ ਤੈਨੂੰ ਕਿਹਾ ਸੀ ਨਾ ਵੀ ਇੱਕ ਨਾ ਇੱਕ ਦਿਨ ਇਹ ਮੂਹਰੇ ਬੋਲਣ ਲੱਗੂ।
ਡੈਡੀ, ਮੂਹਰੇ ਵੀ ਤੁਸੀਂ ਬੋਲਣ ਲਾਇਆ, ਮਜਬੂਰ ਕੀਤਾ ਤੁਸੀਂ।
ਪੁੱਤ ਇਹ ਮਜਬੂਰੀ ਨਹੀਂ ਹੈਗੀ, ਮੈਂ ਜੋ ਕੁਝ ਵੀ ਕਹਿ ਰਿਹਾ ਉਹ ਸਾਰਾ ਕੁਝ ਸਮਾਨ ਤੁਸੀਂ ਵਰਤਣਾ, ਚਾਹੇ ਮੈਂ ਕਾਰ ਨੂੰ ਕਹਿਤਾ ਜਾਂ ਕੋਈ ਹੋਰ ਚੀਜ਼ ਨੂੰ ਕਹਿਤਾ।
ਨਹੀਂ, ਅਸੀਂ ਬੱਸਾਂ ਤੇ ਮੋਟਰਸਾਈਕਲ ਤੇ ਹੀ ਠੀਕ ਆ, ਸਾਨੂੰ ਨਹੀਂ ਲੋੜ ਗੱਡੀ ਦੀ।
ਲੋੜ ਹੋਵੇ ਜਾਂ ਨਾ ਹੋਵੇ, ਜੇ ਗੱਡੀ ਲਿਆਏਗੀ ਤਾਂ ਇਸ ਘਰ 'ਚ ਰਹੇਗੀ, ਨਹੀਂ ਆਪਦੇ ਪੇਕੇ ਜਾਓ।
ਮਾੜੀ ਮੋਟੀ ਨਾ ਸ਼ਰਮ ਕਰ ਲੈ, ਨੂੰਹ ਨੂੰ ਕੋਈ ਐਂ ਬੋਲਦਾ ਹੁੰਦਾ ਹੈਗਾ?
ਡੈਡੀ ਜੀ, ਮੈਂ ਰਹੂੰਗੀ ਵੀ ਇੱਥੇ ਤੇ ਨਾ ਗੱਡੀ ਲੈ ਕੇ ਆਵਾਂ।
ਆ ਦੇਖ ਲੈ ਕਿਹੜੇ ਲੋਟ ਜ਼ਬਾਨ ਚੱਲਣ ਲੱਗੀ।
ਜਿਵੇਂ ਤੂੰ ਬੋਲੀ ਜਾਂਦਾ ਹੈਗਾ, ਉਵੇਂ ਫਿਰ ਉਹ ਵੀ ਬੋਲੂਗੀ ਭਾਈ।
ਕਿਵੇਂ ਮੈਂ ਹੋਰ ਕਿਵੇਂ ਬੋਲਾਂ? ਐਂ ਬੋਲੂ ਮੈਂ ਤਾਂ।
ਬੋਲੀ ਚੱਲ, ਫਿਰ ਉਹ ਵੀ ਬੋਲੂ।
ਤੂੰ ਨਾ ਇਹਦਾ ਪੱਖ ਲੈਨੀ ਹੈ ਤੂੰ।
ਮੈਂ ਪੱਖ ਨਹੀਂ ਲੈਂਦੀ ਹੈਗੀ, ਜਿਹੜੀ ਗੱਲ ਸਹੀ ਹੈ ਮੈਂ ਉਹਦੇ ਨਾਲ ਖੜੀ ਆ। ਬੂ ਮੈਂ ਮਰ ਜਾ, ਕੀ ਹੋ ਗਿਆ ਇਹਨੂੰ?
ਡੈਡੀ ਜੀ,
ਜਸ਼ਨ,
ਡੈਡੀ ਜੀ।
ਮੈਨੂੰ ਤਾਂ ਲੱਗਦਾ ਇਹਦਾ ਬਲੱਡ ਵਾਲਾ ਵੱਧ ਗਿਆ। ਪੁੱਤ, ਅੰਦਰੋਂ ਗੋਲੀ ਲੈ ਕੇ ਆ ਦੇਖ ਕੇ। ਹਾਏ ਵੇ ਰੱਬਾ, ਨਾਲੇ ਕਿੰਨੇ ਵਾਰੀ ਕਿਹਾ ਵੀ ਨਾ ਇੰਨਾ ਬੋਲਿਆ ਕਰਨਾ। ਲੈ ਹੁਣ ਦੱਸ ਕਿਹੜੀਆਂ ਗੱਡੀਆਂ ਭਾਲਦਾ ਤੂੰ? ਲਿਆ ਪੁੱਤ ਛੇਤੀ ਦਵਾਈ।
ਮੰਮੀ, ਦਵਾਈ ਤਾਂ ਖਤਮ ਹੈ ਅੰਦਰ।
ਫਿਰ ਹੁਣ ਕੀ ਕਰੀਏ?
ਮੰਮੀ, ਐ ਕਰੋ, ਡੈਡੀ ਨੂੰ ਚੱਕੋ, ਆਪਾਂ ਲੈ ਕੇ ਚੱਲਦੇ ਆਂ।
ਪੁੱਤ, ਹੁਣ ਤਾਂ ਜੱਸ ਵੀ ਘਰੇ ਹੈ ਨਹੀਂ, ਆਪਾਂ ਕਿਵੇਂ ਲੈ ਕੇ ਜਾਵਾਂਗੇ?
ਮੰਮੀ, ਮੈਨੂੰ ਆਉਂਦੀ ਆ ਘਰ ਚਲਾਣੀ, ਤੁਸੀਂ ਡੈਡੀ ਜੀ ਨੂੰ ਖੜੇ ਕਰੋ। ਡੈਡੀ, ਖੜੇ ਹੋ ਜਾਓ।
ਹੁਣ ਨਾ ਆਪਦਾ ਆਰਾਮ ਨਾਲ ਪੈ ਜਾਓ ਬਸ, ਹੁਣ ਬਾਹਲਾ ਨਾ ਬੋਲੀ, ਡਾਕਟਰ ਨੇ ਵੀ ਕਿਹਾ ਹੈਗਾ।
ਕੋਈ ਨਾ ਛਿੰਦਰੇ, ਆਰਾਮ ਨਾਲ ਤਾਂ ਪੈ ਜਾਨਾ। ਇੱਕ ਨਾ ਮੇਰੇ ਮਨ ਨੂੰ ਪਛਤਾਵਾ ਜਿਹਾ ਹੋ ਗਿਆ ਵੀ ਮੈਂ ਐਵੇਂ ਹੀ ਸੋਚੀ ਜਾਂਦਾ ਸੀ ਵੀ ਕੁੜੀਆਂ ਨੂੰ ਪੜ੍ਹਾਉਣਾ ਲਿਖਾਉਣਾ ਨਹੀਂ ਚਾਹੀਦਾ, ਨੌਕਰੀ ਨਹੀਂ ਕਰਾਉਣੀ ਚਾਹੀਦੀ। ਉੱਥੇ ਨਾ ਮੇਰੀ ਸੋਚ ਗਲਤ ਸੀ, ਹੁਣ ਮੈਨੂੰ ਬਹੁਤ ਪਛਤਾਵਾ ਹੋ ਰਿਹਾ।
ਉਹੀ ਤਾਂ ਮੈਂ ਕਹਿਨੀ ਆ ਵੀ ਰੱਬ ਨੇ ਦੇਖ ਲੈ ਆਪਾਂ ਨੂੰ ਕਿੰਨੀ ਚੰਗੀ ਧੀ ਦਿੱਤੀ ਸੀ ਤੇ ਤੂੰ ਕਹਿੰਦਾ ਸੀ ਇਹਨੂੰ ਤੰਗ ਕਰ।
ਨਹੀਂ, ਉੱਥੇ ਮੈਂ ਗਲਤ ਸੀ, ਮੈਂ ਤਾਂ ਇਹ ਭੁੱਲ ਹੀ ਗਿਆ ਸੀ ਵੀ ਰੱਬ ਨੇ ਆਪਾਂ ਨੂੰ ਪੁੱਤਾਂ ਵਰਗੀ ਧੀ ਦਿੱਤੀ ਹੈ ਤੇ ਮੈਂ ਤੈਨੂੰ ਕਹਿੰਦਾ ਰਿਹਾ ਵੀ ਉਹਨੂੰ ਤੰਗ ਕਰ। ਜੇ ਅੱਜ ਉਹ ਨਾ ਨਾ ਹੁੰਦੀ ਤਾਂ ਮੇਰੀ ਜਾਨ ਨਹੀਂ ਬਚਣੀ ਸੀ।
ਸਹੀ ਗੱਲ ਹੈ, ਇਹ ਤਾਂ ਰੱਬ ਨੇ ਹੱਥ ਦੇ ਕੇ ਬਚਾ ਲਿਆ। ਇਹ ਵੀ ਸ਼ੁਕਰ ਕਰ ਵੀ ਉਹਨੂੰ ਗੱਡੀ ਚਲਾਉਣੀ ਆਉਂਦੀ ਸੀ ਤਾਂ ਤੈਨੂੰ ਲੈ ਗਈ।
ਉਹੀ ਤਾਂ ਗੱਲ ਹੈ, ਇੰਨੀ ਸਿਆਣੀ ਜਵਾਕੜੀ ਤੇ ਮੈਂ ਇੰਨਾ ਬੁਰਾ, ਮੇਰਾ ਪੁੱਠਾ ਦਿਮਾਗ ਇੰਨਾ।
ਤੇ ਤੈਨੂੰ ਥੋੜਾ ਸਮਝਾਉਂਦੀ ਸੀ ਮੈਂ, ਤੇਰੇ ਕਿਹੜੇ ਖਾਨੇ 'ਚ ਕੋਈ ਗੱਲ ਪੈਂਦੀ ਸੀ ਉਦੋਂ?
ਡੈਡੀ, ਠੀਕ ਹੋ ਹੁਣ ਤੁਸੀਂ?
ਹਾਂ ਪੁੱਤ, ਠੀਕ ਆ ਮੈਂ ਤਾਂ।
ਕੀ
ਬਸ ਪੁੱਤ, ਮੈਂ ਤਾਂ ਇੱਥੋਂ ਮਾਫੀ ਮੰਗਦਾ।
ਡੈਡੀ, ਛੱਡੋ ਪੁਰਾਣੀਆਂ ਗੱਲਾਂ ਨੂੰ, ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓ।
ਪੁੱਤ, ਮੈਂ ਸਿਹਤ ਵੱਲ ਤਾਂ ਧਿਆਨ ਦੇ ਲੂੰਗਾ, ਪਰ ਪੁੱਤ ਇਦੋਂ ਪਹਿਲਾਂ ਨਾ ਜੋ ਵੀ ਕੁਛ ਹੋ ਗਿਆ ਮੈਨੂੰ ਮਾਫ ਕਰ ਦੇ ਧੀਏ ਤੂੰ।
ਓਹੋ ਡੈਡੀ, ਕੁਛ ਨਹੀਂ ਹੁੰਦਾ, ਮਾਂ-ਬਾਪ ਇੰਨਾ ਕੁ ਤਾਂ ਕਰਦਾ ਨਾ ਬੱਚਿਆਂ ਨੂੰ, ਫੇਰ ਹੀ ਅਕਲ ਆਉਂਦੀ ਆ।
ਪੁੱਤ, ਤੁਸੀਂ ਆਪਦੀ ਜਗ੍ਹਾ ਤੋਂ ਠੀਕ ਹੋ, ਪਰ ਮੇਰੀ ਸੋਚ ਹੀ ਗਲਤ ਸੀਗੀ। ਹੁਣ ਮੈਂ ਨਾ ਪੁੱਤ ਤੈਨੂੰ ਇੱਕ ਗੱਲ ਕਹਿਣਾ ਗਾ, ਅੱਜ ਤੋਂ ਬਾਅਦ ਮੈਂ ਤੈਨੂੰ ਕੋਈ ਰੋਕ ਟੋਕ ਨਹੀਂ ਕਰੂੰਗਾ, ਠੀਕ ਹੈ ਪੁੱਤ? ਜੋ ਤੁਸੀਂ ਪਹਿਨਣਾ ਉਹ ਪਹਿਨੋ, ਜੋ ਤੁਸੀਂ ਕੋਈ ਕੰਮ ਕਰਨਾ ਉਹ ਕੰਮ ਕਰੋ, ਤੁਹਾਨੂੰ ਕੋਈ ਘਰ 'ਚ ਰੋਕ ਟੋਕ ਨਹੀਂ ਪੁੱਤ ਮੈਂ ਕਰੂੰਗਾ। ਬਲਕਿ ਜੇ ਤੁਹਾਡੀ ਮੰਮੀ ਵੀ ਤੁਹਾਨੂੰ ਟੋਕੂਗੀ ਨਾ ਤਾਂ ਇਹਨੂੰ ਵੀ ਨਹੀਂ ਟੋਕਣ ਦੇਣਾ।
ਲੈ ਦੱਸ, ਮੈਂ ਤਾਂ ਪਹਿਲਾਂ ਹੀ ਨਹੀਂ ਸੀ ਉਹਨੂੰ ਕੁਛ ਕਹਿੰਦੀ, ਇਹ ਤਾਂ ਤੂੰ ਹੀ ਸੀ ਜਮਦੂਤ ਜਿਹਨੇ ਸਾਰੇ ਘਰ 'ਚ ਖਲਾਰਾ ਪਾਇਆ ਹੋਇਆ ਸੀ।
ਉਹ ਚੱਲ ਹੁਣ ਜੋ ਹੋ ਗਿਆ ਸੋ ਹੋ ਗਿਆ। ਚਲੋ ਪੁੱਤ, ਹੁਣ ਹੱਸੋ ਖੇਡੋ, ਮੌਜ ਕਰੋ। ਜਾ ਪੁੱਤ, ਵਧੀਆ ਜੀ ਚਾਹ ਬਣਾ ਕੇ ਲੈ ਕੇ ਆਓ।
ਹਾਂਜੀ ਡੈਡੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਨੂੰ ਮਾਈਕ ਦੇ ਦਿਓ ਪਲੀਜ਼। ਜਸ, ਆ ਜਾਓ ਤੁਸੀਂ ਵੀ।
ਆ ਲਓ।
ਹੋਏ ਉਧਰ ਨੂੰ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਇਹ ਵੀਡੀਓ 'ਚ ਇੱਕ ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਹਮੇਸ਼ਾ ਘਰ 'ਚ ਕਹਿੰਦੇ ਨਾ ਵੀ ਸੱਸ 'ਚ ਦੋ ਸੱਸੇ ਲੱਗਦੇ ਹੈਗੇ ਤੇ ਸੱਪ 'ਚ ਵੀ ਕੁਛ ਇਹੋ ਜਿਹਾ ਕੁਛ ਕਹਿੰਦੀਆਂ ਹੁੰਦੀਆਂ ਨੇ ਨਾ।
ਹਾਂ,
ਹਰੇਕ ਵਾਰ ਸੱਸਾਂ ਨਹੀਂ ਮਾੜੀਆਂ ਹੁੰਦੀਆਂ, ਕਈ ਵਾਰ ਉਹ
ਘਰ ਦਾ ਕੋਈ ਵੀ ਮੈਂਬਰ ਹੋਰ ਮਾੜਾ ਹੁੰਦਾ ਹੈ ਜਿਹੜੇ ਕਿਸੇ ਦੇ ਥਰੂ ਉਹਨੂੰ ਤੰਗ ਕੀਤਾ ਜਾਂਦਾ। ਇਹਨਾਂ 50% ਘਰਾਂ ਦੀ ਕਹਾਣੀ ਆ ਕਿ ਹਰ ਕੋਈ ਬੰਦਾ ਕਿਸੇ ਨਾ ਕਿਸੇ ਤੋਂ ਦੁਖੀ ਆ। ਪਲੀਜ਼ ਸਾਰੇ ਜਾਣੇ ਸਮਝੋ, ਉਹ ਕੁੜੀਆਂ ਵਿਆਹ ਕੇ ਤੁਹਾਡੇ ਘਰੇ ਆਈਆਂ ਨੇ, ਉਹ ਵੀ ਤੁਹਾਡੀਆਂ ਧੀਆਂ ਨੇ, ਉਹਨਾਂ ਨੂੰ ਵੀ ਉਨਾ ਹੀ ਪਿਆਰ ਦਿਓ ਜਿੰਨਾ ਤੁਸੀਂ ਆਪਦੀਆਂ ਨੂੰ ਕਰਦੇ ਹੋ।
ਬਿਲਕੁਲ, ਜਿਵੇਂ ਇਹ ਵੀਡੀਓ 'ਚ ਅਸੀਂ ਦਿਖਾਇਆ ਕਿ ਸੱਸ ਨੂੰ ਮਜਬੂਰ ਕੀਤਾ ਜਾਂਦਾ ਸੀਗਾ ਹਨਾ ਇੱਕ ਨੂੰਹ ਦੇ ਸਹੁਰੇ ਵੱਲੋਂ, ਵੀ ਤੂੰ ਆਪਣੀ ਨੂੰਹ ਨੂੰ ਕਹਿ ਐ ਨਹੀਂ ਕਰਨਾ, ਐ ਨਹੀਂ ਕਰਨਾ, ਹਾਲਾਂਕਿ ਉਸ ਨੂੰਹ ਅੱਗੇ ਉਹਦੀ ਸੱਸ ਦੀ ਇਮੇਜ ਬੁਰੀ ਬਣੀ ਸੀਗੀ। ਅਤੇ ਇਹ ਚੀਜ਼ਾਂ ਬਹੁਤ ਹੁੰਦੀਆਂ ਨੇਗੀਆਂ, ਸੱਸਾਂ ਨੂੰ ਕਿਤੇ ਨਾ ਕਿਤੇ ਮਜਬੂਰ ਕੀਤਾ ਜਾਂਦਾ। ਹਰ ਕੋਈ ਸੱਸ ਮਾੜੀ ਨਹੀਂ ਹੁੰਦੀ ਅਤੇ ਹਰ ਕੋਈ ਸਹੁਰਾ ਵੀ ਨਹੀਂ ਮਾੜਾ ਹੁੰਦਾ। ਚਲੋ ਸਾਰੇ ਸੱਸ ਸਹੁਰਾ ਵੀ ਨਹੀਂ ਮਾੜੇ ਹੁੰਦੇ, ਹੈ ਨਾ?
ਬਿਲਕੁਲ।
ਅਤੇ ਬਸ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਹੀ ਕੋਸ਼ਿਸ਼ ਕੀਤੀ ਹੈ ਵੀ ਪਹਿਰਾਵੇ ਨਾਲ ਜਾਂ ਸਿਰ ਢੱਕਣ ਨਾਲ ਇਹ 'ਚ ਕੋਈ ਐਡੀ ਗੱਲ ਨਹੀਂ ਹੁੰਦੀ।
ਜਾਂ ਕੋਈ ਜੌਬ ਕਰਨ ਨਾਲ ਕੋਈ ਤੁਹਾਡੀ ਇੱਜ਼ਤ ਨਹੀਂ ਘਟਦੀ, ਸਮਕਾ ਤੁਹਾਨੂੰ ਲੋਕ ਕਹਿੰਦੇ ਆ ਵੀ ਵਧੀਆ ਤੁਹਾਡੇ ਤਾਂ ਬੱਚੇ ਕਮਾਉਂਦੇ ਆ। ਸੋ ਪਲੀਜ਼ ਬੱਚਿਆਂ ਨੂੰ ਵੀ ਹਨਾ ਐਪਰੀਸ਼ੀਏਟ ਕਰਿਆ ਕਰੋ, ਉਹ ਵੀ ਅੱਗੇ ਹੋਰ ਅੱਗੇ ਆਪਦੀ ਜ਼ਿੰਦਗੀ 'ਚ ਹੋਰ ਕੁਝ ਕਰ ਸਕਣ।
ਹਾਂ, ਤੇ ਜਿੱਥੇ ਕੋਈ ਭਾਈ ਇਹਦੇ ਵਰਗਾ ਅੜਬ ਜਿਹਾ ਸਹੁਰਾ ਹੋਵੇ ਹਨਾ, ਉਹ ਕਹੇ ਵੀ ਆਪਦੀ ਨੂੰਹ ਨਾਲ ਕੰਮ ਨਹੀਂ ਕਰਾਉਣਾ, ਜਿਵੇਂ ਮੈਂ ਆਪਦੀ ਨੂੰਹ ਨਾਲ ਕੰਮ ਕਰਾਉਂਦੀ ਸੀ ਚੋਰੀਓਂ, ਉਹ ਤੁਸੀਂ ਵੀ ਕਰਾ ਦਿਆ ਕਰਿਓ।
ਹਾਂ, ਮੌਕਾ ਨਾ ਭਾਲਿਆ ਕਰੋ ਕੰਮ ਤੋਂ ਬਚਣ ਦਾ।
ਬਿਲਕੁਲ। ਵੀਡੀਓ ਕਿਵੇਂ ਦੀ ਲੱਗੀ ਵੱਧ ਤੋਂ ਵੱਧ ਕਮੈਂਟ ਕਰਿਓ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸਤਿ ਸ਼੍ਰੀ ਅਕਾਲ ਜੀ।
ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਨੂੰ ਸਪੋਰਟ ਵੀ ਕਰਿਆ ਕਰੋ। ਸਤਿ ਸ਼੍ਰੀ ਅਕਾਲ।
ਤੁਸੀਂ ਕੋਈ ਸਿੱਖਿਆ ਦੇਣੀ ਹੈ?
ਨਹੀਂ, ਇਹ ਤਾਂ ਨਹੀਂ ਦੇਣੀ।